<laughs> ਉਹ ਮੈਂ ਵੀ ਖਾਲਸਾ ਕਾਲਜ ਵਾਲੀ ਗੱਲ ਸੁਣਾਵਾਂ। ਇੱਕ ਵਾਰ ਝਗੜੇ ਵਿੱਚ ਨਾ ਅਮਰੀਕ ਨੂੰ ਲੱਗ ਗਈਆਂ ਸੱਟਾਂ, ਉਹਨੂੰ ਹਸਪਤਾਲ ਦਾਖਲ ਕਰਾ ਦਿੱਤਾ। ਅਸੀਂ ਉਹਦਾ ਪਤਾ ਲੈਣ ਗਏ ਤੇ ਬੱਲੀ ਨਾਲ ਸੀ, ਤੇ ਇੱਕ ਪ੍ਰੋਫੈਸਰ ਵੀ ਉੱਥੇ ਆ ਗਿਆ ਤੇ ਉਹ ਆਣ ਕੇ ਤੇ ਅਮਰੀਕ ਨੂੰ ਫੜਾ ਕੇ ਨਾ ਗੁਲਦਸਤਾ ਫੁੱਲਾਂ ਦਾ ਤੇ ਕਹਿੰਦਾ, "ਗੈਟ ਵੈਲ ਸੂਨ।" ਬਾਅਦ ਚ ਅਸੀਂ ਗੱਪਾਂ ਸ਼ੱਪਾਂ ਮਾਰਦੇ ਰਹੇ, ਪ੍ਰੋਫੈਸਰ ਚਲਾ ਗਿਆ ਤੇ ਬੱਲੀ ਨੇ ਉਹਦੇ ਕੰਨ 'ਚ ਪਤਾ ਨਹੀਂ ਕੀ ਕਿਹਾ ਤੇ ਬਾਹਰ ਆ ਗਏ। ਮੈਂ ਮੁੜਦੇ ਪੈਰੀਂ ਫੇਰ ਗਿਆ, ਮੈਂ ਕਿਹਾ, "ਅਮਰੀਕ, ਬੱਲੀ ਕੰਨ 'ਚ ਕੀ ਕਹਿੰਦਾ ਸੀ?"
Jingle bells, jingle bells, jingle all the way.
ਪਤਾ ਕੀ ਕਹਿੰਦਾ ਸੀ? ਉਹਨੂੰ ਕਹਿੰਦਾ, "ਉਹ ਨਰਸ ਬੜੀ ਸੋਹਣੀ ਆ, ਹੌਲੀ ਹੌਲੀ ਰਾਜੀ ਹੋਵੀਂ, ਅਸੀਂ ਰੋਜ਼ ਆਉਂਦੇ ਰਿਹਾ ਕਰਾਂਗੇ ਪਤਾ ਲੈਣ।" ਕਿਹਦਾ? ਇਹਦਾ? ਉਹਦਾ?
有人。